ਕਿਸਾਨ ਆਪਦਾ ਕਿੱਤਾ ਬਚਾਉਣ ਲਈ ਅੱਜ ਨਿਕਲੇ ਨੇ ਸੜਕਾਂ ਤੇ ਔਰ ਬੀਜੇਪੀ ਦਾ ਜਿਹੜਾ ਪੂਰਾ ਮੁਕੰਮਲ ਵਿਰੋਧ ਕਰਨਗੇ। ਬੀਜੇਪੀ ਨੂੰ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਰੈਲੀਆਂ ਨਹੀਂ ਕਰਨ ਦੇਣਗੇ। ਕਿਸਾਨਾਂ ਦਾ ਕਰਜ਼ਾ ਵੀ ਨਹੀਂ ਮਾਫ ਕੀਤਾ ਜਾਂਦਾ, ਕਦੋਂ ਕਿ ਕਾਰਪੋਰੇਟਾਂ ਦਾ 14.52 ਲੱਖ ਕਰੋੜ ਮਾਫ ਕਰ ਦਿੱਤਾ ਜਾਂਦਾ, ਪਰ ਕਿਸਾਨਾਂ ਨੂੰ ਕਹਿੰਦੇ ਤੁਹਾਡੇ ਲਈ ਮਾਫ ਕਰਨ ਲਈ ਹੈ ਨਹੀਂ ਪੈਸਾ ਤੁਹਾਡੇ ਕੋਲੇ।
ਅੱਜ ਬਟਾਲੇ ਦੀਆਂ ਸੜਕਾਂ ਤੇ ਟਰੈਕਟਰ ਨਜ਼ਰ ਆ ਰਹੇ ਆ। ਕਾਰਨ ਆ ਕਿ ਕਾਲੇ ਝੰਡੇ ਲਾ ਕੇ ਕਿਸਾਨ ਜਿਹੜੇ ਨੇ ਸੈਂਕੜਿਆਂ ਦੀ ਤਾਦਾਦ 'ਚ ਹਜ਼ਾਰਾਂ ਟਰੈਕਟਰ ਲੈ ਕੇ ਨਿਕਲੇ ਨੇ। ਤਸਵੀਰ ਪਹਿਲਾਂ ਦਿਖਾ ਦਿੰਦੇ ਆ ਔਰ ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਕਿਲੋਮੀਟਰਾਂ 'ਚ ਜੋ ਆ ਉਹ ਇਹ ਟਰੈਕਟਰ ਲੈ ਕੇ ਜਿਹੜੇ ਕਿਸਾਨ ਨੇ ਉਹ ਸੜਕਾਂ ਤੇ ਆ। ਗੱਲਬਾਤ ਕਰਾਂਗੇ ਜਿਹੜੇ ਕਿਸਾਨ ਆਗੂ ਸਾਡੇ ਨਾਲ ਮੌਜੂਦ ਆ। ਕੀ ਸਮਝ ਕਿੰਨੇ ਕਿਲੋਮੀਟਰ ਲਾਈਨ ਅੱਜ ਟਰੈਕਟਰਾਂ ਦੀ ਲੱਗ ਗਈ?
ਲੱਗਦਾ ਜੀ 5 ਕਿਲੋਮੀਟਰ ਲੰਮੀ ਲਾਈਨ ਹੈਗੇ। ਅਜੇ ਕਣਕ ਦਾ ਜ਼ੋਰ ਹੈ, ਵਾਢੀ ਦਾ ਜ਼ੋਰ ਹੈ, ਪਰ ਉਸ ਦੇ ਬਾਵਜੂਦ ਵੀ ਕਿਸਾਨ ਆਪਦਾ ਕਿੱਤਾ ਬਚਾਉਣ ਲਈ ਅੱਜ ਨਿਕਲੇ ਨੇ ਸੜਕਾਂ ਤੇ ਔਰ ਬੀਜੇਪੀ ਦਾ ਜਿਹੜਾ ਪੂਰਾ ਮੁਕੰਮਲ ਵਿਰੋਧ ਕਰਨਗੇ। ਬੀਜੇਪੀ ਨੂੰ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਰੈਲੀਆਂ ਨਹੀਂ ਕਰਨ ਦੇਣਗੇ, ਕਿਉਂਕਿ ਬੀਜੇਪੀ ਨੇ ਜਿਹੜੇ ਸਾਡੇ 7 ਕਿਸਾਨ ਸਿੱਧੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਨੇ ਔਰ 700 ਕਿਸਾਨ ਜਿਹੜੇ ਸਾਡੇ ਬਾਰਡਰਾਂ ਤੇ ਜਿਹੜੇ ਸ਼ਹੀਦ ਹੋਏ ਨੇ, 3 ਬਿੱਲ ਜਿਹੜੇ ਬੀਜੇਪੀ ਨੇ ਲਿਆਂਦੇ ਸੀ। ਉਹ ਅਗਾਂਹ ਜਿਹੜਾ ਸਾਨੂੰ ਇਹ ਆ ਕਿ ਸਾਡੇ ਐਮਐਸਪੀ ਤੇ ਕਾਨੂੰਨ ਵੀ ਨਹੀਂ ਬਣਾਇਆ ਜਾ ਰਿਹਾ, ਕਿਸਾਨਾਂ ਦਾ ਕਰਜ਼ਾ ਵੀ ਨਹੀਂ ਮਾਫ ਕੀਤਾ ਜਾਂਦਾ, ਕਦੋਂ ਕਿ ਕਾਰਪੋਰੇਟਾਂ ਦਾ 14.52 ਲੱਖ ਕਰੋੜ ਮਾਫ ਕਰ ਦਿੱਤਾ ਜਾਂਦਾ, ਪਰ ਕਿਸਾਨਾਂ ਨੂੰ ਕਹਿੰਦੇ ਤੁਹਾਡੇ ਲਈ ਮਾਫ ਕਰਨ ਲਈ ਹੈ ਨਹੀਂ ਪੈਸਾ ਤੁਹਾਡੇ ਕੋਲੇ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਕਿਸਾਨਾਂ ਪੱਖੀ ਉਹ ਵੀ ਲਾਗੂ ਨਹੀਂ ਕੀਤੀ ਜਾ ਰਹੀ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਵਿਰੋਧ ਕਹਿੰਦੇ ਕਰਾਂਗੇ, ਸਵਾਲਾਂ ਦੇ ਜਵਾਬ ਵੀ ਲਵਾਂਗੇ। ਕੀ ਲੱਗਦਾ ਕਿਸੇ ਉਮੀਦਵਾਰ ਨੇ ਦਿੱਤੇ ਹਾਲੇ ਤੱਕ ਜਵਾਬ ਕਿ ਨਹੀਂ ਦਿੱਤੇ?
ਨਾ ਨਾ, ਜਵਾਬ ਦੇਣੇ ਕੀ ਹੈ, ਕੀ ਜਵਾਬ ਦੇਣਗੇ? ਅਸੀਂ ਪੁੱਛਦੇ ਹਾਂ ਕਿ ਸਾਨੂੰ ਕਿਉਂ ਮਾਰਿਆ, ਸਾਨੂੰ ਗੋਲੀਆਂ ਕਿਉਂ ਮਾਰੀਆਂ, ਇਹਦਾ ਕੀ ਜਵਾਬ? ਇੱਕੋ ਹੀ ਜਵਾਬ ਆ ਕਿ ਉਹ ਪਾਰਟੀ ਛੱਡ ਦੇਣ। ਉਹ ਛੱਡਣਾ ਨਹੀਂ ਚਾਹੁੰਦੇ ਔਰ ਉਹ ਹੋਰ ਇਹ ਜਵਾਬ ਕਿਸੇ ਨੇ ਨਹੀਂ ਅਜੇ ਤੱਕ ਦਿੱਤੇ। ਉਹ ਸਿਰਫ ਇਹ ਕਹਿੰਦੇ ਪੁੱਛੋ ਨਾ ਜਵਾਬ, ਪੁੱਛੀਏ ਨਾ, ਤੇ ਜੇ ਅਸੀਂ ਨਾ ਵੀ ਪੁੱਛਾਂਗੇ ਜਿੱਤਣਾ ਤੁਸੀਂ ਫਿਰ ਵੀ ਨਹੀਂ ਆ। ਅਸੀਂ ਸਵਾਲ ਪੁੱਛੀਏ ਨਾ ਪੁੱਛੀਏ, ਉਹ ਤੇ ਗੱਲ ਅੱਜ ਖਤਮ ਹੋ ਗਈ। ਅੱਜ ਤੁਸੀਂ ਦੇਖ ਲਓ ਜੋ ਹਾਲਾਤ ਵਾ, ਇਹ ਹੁਣ ਸਵਾਲਾਂ ਵਾਲੀ ਗੱਲ ਨਹੀਂ ਰਹਿ ਗਈ।
ਕੀ ਲੱਗਦਾ ਕਿ ਅੱਜ ਜਿਹੜੀ tractorrally ਅੱਜ ਕੱਢੀ ਗਈ, ਹਜ਼ਾਰਾਂ ਟਰੈਕਟਰ ਲੈ ਕੇ ਨਿਕਲੇ ਹੋ, ਕਿੰਨਾ ਕੁ ਅਸਰ ਲੋਕਾਂ ਤੇ ਹੋਏਗਾ?
ਲੋਕਾਂ ਤੇ ਬਹੁਤ ਅਸਰ ਹੈ ਜੀ, ਲੋਕਾਂ ਤੇ ਅਸਰ ਹੋਇਆ ਤੇ ਟਰੈਕਟਰ, ਮੋਟਰਸਾਈਕਲ, ਕਿਸਾਨ, ਮਜ਼ਦੂਰ, ਮੁਲਾਜ਼ਮ ਸਾਰੇ ਅੱਜ ਇਸ ਰੈਲੀ 'ਚ ਆਏ ਨੇ, ਕਿਉਂਕਿ ਅੱਜ ਐਸਕੇਐਮ ਇਕੱਠਾ, ਅੱਜ ਤੇ ਨਾਨ ਪੋਲੀਟੀਕਲ ਐਸਕੇਐਮ ਦੇ ਵੀ ਟਰੈਕਟਰ ਵਿੱਚ ਆਏ ਨੇ। ਅੱਜ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਆਈਆਂ ਨੇ।
ਲੱਗਦਾ ਕਿ ਇੱਕ ਵਾਰੀ ਫੇਰ ਕਿਸਾਨ ਇਕਜੁੱਟ ਇਕਮੁੱਠ ਹੋ ਗਏ?
ਬਿਲਕੁਲ ਬਿਲਕੁਲ, ਇੱਕ ਮੁੱਠ, ਇੱਕ ਮੁੱਠ ਤੇ ਪਹਿਲਾਂ ਤੋਂ ਹੀ ਸੀ, ਮੰਗਾਂ ਤੇ ਇਹਨਾਂ ਦੀਆਂ ਇੱਕੋ ਹੀ ਸੀ। ਸਿਰਫ ਇਹ ਆ ਵੀ ਲੜਾਈ ਦਾ ਢੰਗ ਆਪਣਾ, ਕੋਈ ਕਿਸੇ ਤਰ੍ਹਾਂ ਲੜਦਾ, ਕੋਈ ਕਿਸੇ ਤਰ੍ਹਾਂ, ਪਰ ਹੁਣ ਤੇ ਗੱਲ ਹੀ ਇੱਕੋ ਰਹਿ ਗਈ ਨਾ ਬੀਜੇਪੀ ਨੂੰ ਪਨਿਸ਼ ਕਰਨ ਦੀ। ਹੁਣ ਤੇ ਉੱਤੇ ਸਾਰੇ ਇੱਕ ਹੈਗੇ ਹੀ ਹੈਗੇ, ਇੱਥੇ ਤੇ ਹੁਣ ਅੱਡ ਚੱਲਣ ਵਾਲੀ ਗੱਲ ਹੀ ਕੋਈ ਨਹੀਂ।
ਬਾਕੀ ਤੁਹਾਡੇ ਪ੍ਰਧਾਨ ਕਹਿੰਦੇ ਕਿ ਹੁਣ ਸਾਰੇ ਹੀ ਇਕਜੁੱਟ ਹੋ ਗਏ ਨੇ, ਜੇ ਕਿਸੇ 'ਚ ਵਿੱਚ ਵਿਚਾਰਕ ਜਿਹੜਾ ਮਤਭੇਦ ਸੀ ਉਹ ਵੀ ਦੂਰ ਹੋ ਗਏ। ਲੱਗਦਾ ਇਕਜੁੱਟ ਹੋਣ ਦਾ ਕਿਸਾਨਾਂ ਨੂੰ ਕੋਈ ਲਾਭ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ?
ਵੇਖੋ, ਇਕਜੁੱਟ ਹੋ ਕੇ, ਇਕਜੁੱਟਤਾ ਦਾ ਆ ਮੁੱਠੀ ਆ, ਤੇ ਜਦੋਂ ਇਕੱਠੀ ਹੋ ਜਾਂਦੀ ਹੈ ਨਾ, ਇਕਜੁੱਟਤਾ ਦਾ ਸਾਰਾ ਲਾਭ ਹੀ ਆ। ਅੱਗੇ ਇਕਜੁੱਟਤਾ ਹੀ ਲੜੀ ਤੇ ਜਿਹੜਾ ਮੋਦੀ ਜਿਹੜਾ ਉਹਨੂੰ ਹਰਾਇਆ ਸੀ, ਭਾਵੇਂ ਸਾਨੂੰ 13 ਮਹੀਨੇ ਲੱਗੇ ਆ, ਪਰ ਇਕਜੁੱਟਤਾ ਨਾਲ ਹਰਾਇਆ ਸਾਰਾ। ਉਹ ਭਾਰਤ ਦੀਆਂ ਜਿੰਨੀਆਂ ਜਥੇਬੰਦੀਆਂ, ਉਹ ਸਾਰੀਆਂ ਮਿਲ ਕੇ ਇੱਕ ਸੰਯੁਕਤ ਮੋਰਚਾ ਬਣਿਆ ਹੈ ਤੇ ਇਕਜੁੱਟਤਾ ਦਾ ਫਾਇਦਾ ਹੀ ਹੈ। ਜੇ ਇਕਜੁੱਟਤਾ, ਅੱਜ ਇਕਜੁੱਟਤਾ ਤੁਸੀਂ ਦਿਖਦੇ ਆ, ਇਕਜੁੱਟਤਾ ਵਾ ਤੇ ਅੱਜ ਵੱਡਾ ਕਾਫਲੇ ਵੀ ਆ। ਇਹ ਕਰਕੇ ਇਕਜੁੱਟਤਾ ਦੇ ਜਿਹੜਾ ਫਾਇਦਾ ਹੋਊਗਾ ਵੀ ਭਾਰਤ ਦੇ ਵਿੱਚੋਂ ਬੀਜੇਪੀ ਜਿਹੜੀ ਆ ਉਹ ਚੱਲਦਾ ਹੋਊਗੀ।
ਇਹ ਸਨ ਕਿਸਾਨ ਆਗੂ। ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਕਿ ਸੈਂਕੜੇ ਟਰੈਕਟਰ ਜਿਹੜੇ ਨੇ, ਹਜ਼ਾਰਾਂ ਕਿਸਾਨ ਲੈ ਕੇ ਸੜਕਾਂ ਤੇ ਉਤਰੇ ਹੋਏ ਨੇ ਔਰ ਪ੍ਰਦਰਸ਼ਨ ਕਰਦੇ ਪਏ ਨੇ। ਆਖਦੇ ਨੇ ਕਿ ਪਹਿਲਾਂ ਵਿਚਾਰਾਂ ਦੀ ਮਤਭੇਦ ਜ਼ਰੂਰ ਹੋ ਸਕਦੀ ਸੀ ਕਿਸਾਨਾਂ ਦੇ ਵਿੱਚ, ਹੁਣ ਉਹ ਵੀ ਜਿਹੜੀ ਆ ਖਤਮ ਹੋ ਗਈ ਆ। ਕੈਮਰਾਮੈਨ ਬੰਟੀ ਦੇ ਨਾਲ living India news ਲਈ ਨਿਤਿਨ ਲੂਥਰਾ, ਬਟਾਲਾ।